ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਤੇ ਆਪਾਂ SR telecom hathur ਤੋਂ ਤੇ Nirog sehatmand zindgi ਜਿਹੜਾ ਆਪਣਾ ਚੈਨਲ ਵੀ ਆ YouTube ਦਾ, ਉਹ 'ਤੇ ਵੀ ਆਪਾਂ ਦੱਸਦੇ ਹੁੰਦੇ ਹਾਂ ਵੀ ਕਿਵੇਂ ਰੀਜਨਲ ਚੀਜ਼ਾਂ ਖਾਇਆ ਕਰੋ। ਜਿਵੇਂ ਰੀਜਨਲ ਨਾਰੀਅਲ ਦਾ ਤੇਲ ਆਪਣੇ ਕੋਲੇ, ਬਦਾਮ ਤੇਲ, ਐਪਲ ਜੂਸ ਤੇ ਦਾਲਾਂ, ਰਾਜਸਥਾਨੀ ਦਾਲਾਂ, ਚਰੈਤਾ, ਹਲਦੀ, ਮਿਰਚਾਂ, ਇਹ ਸਾਰੀਆਂ ਰੀਜਨਲ ਚੀਜ਼ਾਂ ਤੁਸੀਂ ਵਰਤਿਆ ਕਰੋ। ਤੇ ਇਹਦੇ ਹੀ ਆਪਾਂ ਸਟੋਰ ਆ ਜਿਹੜਾ ਇੱਥੇ ਖੋਲ੍ਹਿਆ ਹੋਇਆ। ਤੇ ਅੱਜ ਦੀ ਜਿਹੜੀ ਵੀਡੀਓ ਆਪਣੀ ਇਹ ਹੈਗੀ ਆ ਗੁੜ ਇਮਲੀ ਦੀ ਚਟਨੀ ਨੂੰ ਲੈ ਕੇ। ਇਹ ਇਮਲੀ ਆ, ਇਹ ਗੁੜ ਆ। ਤੇ ਇਹ 'ਚ ਆਪਾਂ ਅੱਜ ਤੁਹਾਨੂੰ ਬਣਾਉਣੀ ਦੱਸਾਂਗੇ ਵੀ ਇਹ ਜਿਹੜੀ ਗੁੜ ਇਮਲੀ ਦੀ ਚਟਨੀ ਆ ਵੀ ਕਿਵੇਂ ਬਣਾਉਣੀ ਆ ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਇਹਦੇ ਵਿੱਚ ਜਿਹੜੀਆਂ ਜ਼ਰੂਰੀ ਆ ਵਿੱਚ ਪੈਣੀਆਂ। ਪਹਿਲਾਂ ਵੀ ਆਪਾਂ ਚੈਨਲ ਤੇ ਆਪਣੇ ਤੇ YouTube ਤੇ ਪਾ ਚੁੱਕੇ ਆ। ਅੱਜ ਆਪਾਂ ਇਹ Facebook page ਤੇ ਵੀ ਪਾਉਣ ਵਾਸਤੇ ਬਣਾਈ ਆ ਆਪਾਂ ਇਹ ਵੀਡੀਓ। ਤੇ ਇਹਦੇ ਵਾਸਤੇ ਆਪਾਂ ਸਭ ਤੋਂ ਪਹਿਲਾਂ ਲੈ ਲੈਣੀ ਆ ਇਮਲੀ, ਖੱਟੀ ਇਮਲੀ ਕਿਲੋ ਲੈ ਲਓ, ਮਿਲ ਜਾਂਦੀ ਆ ਬਾਜ਼ਾਰ ਚੋਂ। ਤੇ ਇਹਨੂੰ ਆਪਾਂ 2 ਕਿਲੋ ਪਾਣੀ 'ਚ ਡੁਬੋ ਦੇਣਾ। 1 ਕਿਲੋ ਇਮਲੀ ਨੂੰ 2 ਕਿਲੋ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਣਾ। ਤੇ ਇਹਦੇ ਵਿੱਚ ਆਪਾਂ ਗੁੜ ਪਾਵਾਂਗੇ, ਵਧੀਆ ਘਰ ਦਾ ਗੁੜ ਆ ਇਹ। ਕਿਲੋ ਦੇ ਵਿੱਚ ਅੱਧਾ ਕਿਲੋ ਗੁੜ ਪਾਉਣਾ ਆਪਾਂ। ਤੇ ਇਹਦੇ ਵਿੱਚ ਹੋਰ ਸਮਾਨ ਜਿਹੜਾ ਪੈਣਾ ਵਾ, ਕਾਲਾ ਨੂਣ, ਕਾਲੀਆਂ ਮਿਰਚਾਂ ਤੇ ਇੱਕ ਚਮਚਾ ਆਪਾਂ ਇਹਦੇ ਵਿੱਚ ਜੀਰਾ ਪਾਵਾਂਗੇ ਭੁੰਨ ਕੇ। ਸਵਾਦ ਵਾਸਤੇ ਵੀ ਵਧੀਆ ਹੁੰਦਾ ਜੀਰਾ ਤੇ ਵੈਸੇ ਵੀ ਹਾਜ਼ਮੇ ਵਾਸਤੇ ਵਧੀਆ ਹੁੰਦਾ। ਤੇ ਇਹ ਚੀਜ਼ਾਂ ਦੀ ਆਪਾਂ ਬਣਾਵਾਂਗੇ ਗੁੜ ਇਮਲੀ ਦੀ ਚਟਣੀ। ਤੇ ਅੱਜ ਆਪਾਂ ਇਹਨੂੰ ਪਹਿਲਾਂ ਭਿਉਂ ਕੇ ਰੱਖਦੇ ਹਾਂ, ਘੱਟੋ ਘੱਟ 4-5 ਘੰਟੇ ਤੁਸੀਂ ਇਹਨੂੰ ਇਮਲੀ ਨੂੰ, 1 ਕਿਲੋ ਇਮਲੀ 2 ਕਿਲੋ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਣੀ ਹੈ। ਸਹੀ ਮਾਤਰਾ ਰੱਖਿਓ ਤਾਂ ਫਿਰ ਚੀਜ਼ ਬਹੁਤ ਵਧੀਆ ਬਣਦੀ ਹੈ। 1 ਕਿਲੋ ਇਮਲੀ 2 ਕਿਲੋ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਣੀ ਹੈ। ਦਿਖਾਓ, ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਆਪਾਂ ਨਾਲ ਦੇ ਨਾਲ ਹਿਲਾਈ ਜਾਣਾ ਵਾ, ਤਾਂ ਕਰਕੇ ਵੀ ਜਿਹੜੀਆਂ ਇਹਦੇ ਗੰਢਾਂ ਗੁੰਢਾਂ ਦੀਆਂ ਵਿੱਚ ਹੀ ਵਧੀਆ ਤਰ੍ਹਾਂ ਮਿਸਦੀਆਂ ਜਾਣ। ਤੇ ਇਹਨੂੰ ਭਿਉਂ ਕੇ ਆਪਾਂ ਇਸ ਤਰ੍ਹਾਂ ਹੀ ਰੱਖ ਦਿੰਦੇ ਹਾਂ ਤੇ ਸ਼ਾਮ ਨੂੰ ਆਪਾਂ ਇਹਨੂੰ ਤਿਆਰ ਕਰਾਂਗੇ। ਗੁੜ ਪਾ ਕੇ ਵਿੱਚ ਆਪਾਂ ਇਹਨੂੰ ਉਬਾਲਾ ਦੇਵਾਂਗੇ, ਦੱਸਾਂਗੇ ਵੀ ਕਿਵੇਂ। ਲਓ ਜੀ, ਆਪਾਂ ਕਹਣਾ ਇਹਨੂੰ 1 ਕਿਲੋ ਇਮਲੀ ਸੀ ਜਿਹੜੀ ਆਪਾਂ ਭਿਉਂ ਕੇ ਰੱਖੀ ਸੀ 2 ਕਿਲੋ ਪਾਣੀ ਦੇ ਵਿੱਚ, ਤੇ ਇਹਨੂੰ ਆਪਾਂ ਹਲਕਾ ਹਲਕਾ ਜਿਹਾ ਸੇਕ ਲਵਾ ਲਿਆ, ਜਾਣੀ ਕਿ ਠੀਕ ਠੀਕ ਜਿਹਾ ਸੇਕ ਆ ਚੁੱਲ੍ਹੇ ਦਾ। ਅੱਧਾ ਘੰਟਾ ਆਪਾਂ ਇਹਨੂੰ ਸੇਕ ਲਵਾ ਲਿਆ, 30 ਮਿੰਟ ਆਪਾਂ ਇਹਨੂੰ ਉਬਾਲਾ ਦੇ ਲਿਆ ਤੇ ਵਧੀਆ ਰਿੱਝ ਗਈ ਆ ਇਹ। ਤੇ ਹੁਣ ਆਪਾਂ ਇਹਦੇ ਵਿੱਚ ਗੁੜ ਪਾ ਦੇਣਾ। ਗੁੜ ਪਾਉਣਾ ਉਦੋਂ ਅੱਧਾ, ਜਿਵੇਂ ਕਿਲੋ ਇਮਲੀ ਸੀ ਤਾਂ ਅੱਧਾ ਕਿਲੋ ਗੁੜ ਪਾਉਣਾ ਆਪਾਂ।
ਤੇ ਘਰ ਦਾ ਗੁੜ ਪਾਉਣ ਲੱਗਿਆ ਘਲਾੜੇ ਦਾ, ਆਪਾਂ ਨਾਨਕਸਰ ਤੋਂ ਲਿਆਂਦਾ ਵੈਸੇ ਗੁੜ, ਇਹ ਕੋਈ ਵੀਰ ਆਪਾਂ ਨੂੰ ਦੇ ਕੇ ਗਿਆ ਸੀ ਤੇ ਉਹ ਗੁੜ ਪਾ ਕੇ ਆਪਾਂ ਤਿਆਰ ਕਰਨ ਲੱਗੇ ਆ ਇਮਲੀ। ਬਿਨਾਂ ਕੈਮੀਕਲ ਵਾਲਾ ਗੁੜ ਆ ਇਹ, ਤੇ ਦੇਖਦੇ ਆ ਕਿ ਕਿਸ ਤਰ੍ਹਾਂ ਦਾ ਸਵਾਦ ਬਣਦਾ ਇਹਦਾ। ਵਿੱਚ ਹੀ ਪਾਉਣਾ ਆਪਾਂ ਇੱਕ ਚਮਚਾ ਕਾਲੀਆਂ ਮਿਰਚਾਂ, ਇਹ ਘਰ ਦੀਆਂ ਕੁੱਟੀਆਂ ਵੀਆਂ ਹੋਣ, ਬਾਜ਼ਾਰ ਵਾਲੀਆਂ ਨਹੀਂ ਪਾਉਣੀਆਂ। ਇੱਕ ਚਮਚਾ ਕਾਲਾ ਨੂਣ, ਇਹ ਵੀ ਆਪਣਾ ਘਰੇ ਲਿਆ ਕੇ ਪੀਸ ਕੇ ਫੇਰ ਪਾਇਓ। ਤੇ ਇੱਕ ਚਮਚਾ ਹੀ ਪਾਉਣਾ ਆਪਾਂ ਜੀਰਾ। ਚੰਗੀ ਤਰ੍ਹਾਂ ਇਹਨੂੰ ਪਹਿਲਾਂ ਭੁੰਨ ਲਓ ਤਵੇ ਤੇ, ਫਿਰ ਬਾਅਦ 'ਚ ਇਹਨੂੰ ਚੰਗੀ ਤਰ੍ਹਾਂ ਮਾੜਾ ਜਿਹਾ ਬਰੀਕ ਕਰ ਲਓ। ਤੇ ਇਹ ਵੀ ਆਪਾਂ ਇੱਕ ਚਮਚਾ ਜਿਹੜਾ ਉਹਦੇ ਵਿੱਚ ਹੀ ਪਾਉਣਾ ਵਾ। ਤੇ ਨਾਲ ਪਾਉਣਾ ਆਪਾਂ ਬਹੁਤ ਆ ਜੀ। ਤੇ ਇੱਕ ਚਮਚਾ ਕਾਲਾ ਨੂਣ, ਕਾਲੀਆਂ ਮਿਰਚਾਂ, ਇਹ ਸਮਾਨ ਆਪਾਂ ਵਿੱਚ ਪਾਉਣਾ ਹੁਣ ਉਹਦੇ। ਸਮਾਨ ਸਹੀ ਮਾਤਰਾ 'ਚ ਪਾਇਓ। ਅੱਧਾ ਕਿਲੋ ਗੁੜ, ਇੱਕ ਚਮਚਾ ਜੀਰਾ, ਇੱਕ ਚਮਚਾ ਕਾਲੀ ਮਿਰਚ, ਇੱਕ ਚਮਚਾ ਕਾਲਾ ਨੂਣ ਤੇ 1 ਕਿਲੋ ਇਮਲੀ ਤੇ 2 ਕਿਲੋ ਪਾਣੀ। ਠੀਕ ਆ ਜੀ। ਤੇ ਫਿਰ ਬਣਾ ਕੇ ਦੇਖੋ ਤੇ ਬਹੁਤ ਵਧੀਆ ਟੇਸਟ ਬਣੂਗਾ। ਆਹ ਸਾਰੀਆਂ ਚੀਜ਼ਾਂ ਆਪਾਂ ਵਿੱਚ ਹੀ ਇਹਦੇ ਮਿਕਸ ਕਰ ਦੇਣੀਆਂ। ਲਓ ਜੀ, ਆਹ ਆਪਾਂ ਪਾਤਾ ਆਪਾਂ ਸਮਾਨ ਇਹਦੇ ਵਿੱਚ ਤੇ ਹੁਣ ਪਾ ਦੇਣਾ ਆਪਾਂ ਇਹ 'ਚ ਗੁੜ। ਗੁੜ ਵੀ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਇਸ ਤਰ੍ਹਾਂ ਹੀ ਪਾ ਦੇਣਾ ਵਾ। ਹਾਂਜੀ, ਗੁੜ ਪਾ ਕੇ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਸੇਕ ਲਵਾਉਣਾ ਹਜੇ ਹੋਰ। ਤੇ ਚੰਗੀ ਤਰ੍ਹਾਂ ਜਦੋਂ ਰਿੱਝ ਗਿਆ ਗੁੜ, ਵਿੱਚ ਘੁਲ ਮਿਲ ਗਿਆ, ਤੇ ਉਦੋਂ ਆਪਾਂ ਇਹਨੂੰ ਕੱਢਣਾ ਬਾਹਰ। ਉਦੋਂ ਆਪਾਂ ਇਹਦਾ ਉਬਾਲਾ ਆ ਜਾਣਾ ਇੱਕ ਹੋਰ ਇਹ 'ਤੇ, ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਉਬਾਲਾ ਦੇ ਕੇ ਫਿਰ ਇਹਨੂੰ ਆਪਾਂ ਪੁਣ ਕੇ ਤੇ ਫਿਰ ਕੱਚ ਦੀਆਂ ਬੋਤਲਾਂ 'ਚ ਪਾਵਾਂਗੇ। ਤਾਂ ਹੁਣ ਆਪਣਾ ਕਹਿੰਦਾ ਉਬਲ ਗਿਆ ਸਾਰਾ ਸਮਾਨ, ਇਹ ਚੰਗੀ ਤਰ੍ਹਾਂ ਰਿੱਝ ਗਿਆ ਤੇ ਗੁੜ ਵੀ ਵਿੱਚ ਘੁਲ ਗਿਆ। ਤੇ ਹੁਣ ਆਪਾਂ ਨੂੰ ਪੁਣ ਲੈਣਾ। ਪੁਣਨਾ ਆਪਾਂ ਮੋਟੇ ਛਾਣਨੇ ਦੇ ਨਾਲ। ਆਹ ਦੇਖੋ, ਬਰੇਤੀ ਛਾਣਨ ਵਾਲਾ ਛਾਣਨਾ ਜਿਹੜਾ, ਇਹਦੇ ਨਾਲ ਹੀ ਪੁਣੀ ਜਾਣੀ ਹੈ ਇਹ, ਉਹ ਨਹੀਂ ਪੁਣੀ ਜਾਣੀ ਇਹ। ਤੇ ਐਂ ਇਹਨੂੰ ਸਾਰੀ ਨੂੰ ਪੁਣ ਲਓ ਹੌਲੀ ਹੌਲੀ ਕਰਕੇ, ਪਾ ਦੇ ਪਾ ਦੇ ਸਾਰੀ ਹੌਲੀ ਹੌਲੀ। ਤੇ ਆਹ ਲਓ ਜੀ, ਆਪਣੀ ਜਿਹੜੀ ਚਟਨੀ ਹੈ ਇਹ ਤਿਆਰ ਆ ਬਿਲਕੁਲ, ਇਸ ਤਰ੍ਹਾਂ ਦੇ ਸ਼ੇਪ 'ਚ ਬਣ ਜੂਗੀ ਇਹ। ਕਈ ਵੀਰ ਕਹਿੰਦੇ ਵੀ ਗਾੜ੍ਹੀ ਨਹੀਂ ਬਣੀ ਜਾਂ ਪਤਲੀ ਬਣੀ ਆ, ਕੋਈ ਚੱਕਰ ਨਹੀਂ ਗਾ, ਇੰਨੀ ਕੁ ਪਤਲੀ ਬਹੁਤ ਆ, ਬਾਹਲੀ ਗਾੜ੍ਹੀ ਨਹੀਂ ਕਰਨੀ ਇਹ, ਨਹੀਂ ਸੇਕ ਲੱਗ ਲੱਗ ਕੇ ਫਿਰ ਇਹਦੇ ਵਿੱਚ ਜਿਹੜੇ ਪੌਸ਼ਟਿਕ ਤੱਤ ਆ ਉਹ ਸਾਰੇ ਮੱਚ ਜਾਣਗੇ, ਉਹਦਾ ਕੋਈ ਫਾਇਦਾ ਨਹੀਂ ਫਿਰ। ਜੇ ਤੁਸੀਂ ਗਾੜ੍ਹੀ ਕਰਨੀ ਹੈ ਸੇਕ ਲਵਾ ਸਕਦੇ ਹੋ, ਪਰ ਉਹਦਾ ਫਾਇਦਾ ਨਹੀਂ ਗਾ ਕੋਈ। ਤੇ ਇਸ ਤਰ੍ਹਾਂ ਦੀ ਹੋਈ ਤੁਸੀਂ ਆਹ ਲਓ ਜੀ, ਇਸ ਤਰ੍ਹਾਂ ਦੀ ਬਣ ਗਈ ਆ ਆਪਣੀ। ਤੇ ਜਿਨ੍ਹਾਂ ਦਾ fatty liver ਆ ਜਾਂ ਲੀਵਰ ਦੇ ਪ੍ਰੋਬਲਮ ਆਈਆਂ ਵੀਆਂ, ਤਾਂ ਉਹਨਾਂ ਵਾਸਤੇ ਇਹ ਬਹੁਤ ਵਧੀਆ ਚੀਜ਼ ਹੈ। ਇੱਕ ਚਮਚਾ ਲੈਣੀ ਹੈ, ਮੇਰੇ ਵੀਰਾਂ ਨੇ ਲੈਣੀ ਹੈ, ਯਾਨੀ ਕਿ 2 ਦਿਨ ਛੱਡ ਕੇ ਇੱਕ ਚਮਚਾ ਲੈਣੀ ਹੈ, ਤੇ ਭੈਣਾਂ ਨੇ ਯਾਨੀ ਕਿ ਰੋਜ਼ ਇੱਕ ਚਮਚਾ ਲੈ ਸਕਦੀਆਂ ਇਹਦਾ। ਤੇ ਮੌਸਮ ਠੀਕ ਆ ਹੁਣ, ਤੁਸੀਂ ਲੈ ਸਕਦੇ ਹੋ, ਬਹੁਤ ਵਧੀਆ ਮੌਸਮ ਆ।
ਵੀਰ ਭਰਾ ਵਾ ਜਿਹੜੇ, ਉਹ 2 ਦਿਨ ਛੱਡ ਕੇ ਇੱਕ ਚਮਚਾ, ਤੇ ਜਿਹੜੀਆਂ ਭੈਣਾਂ ਵਾ ਉਹ ਰੋਜ਼ ਇੱਕ ਚਮਚਾ ਲੈ ਸਕਦੇ ਆ। ਤੇ ਜਿਹੜੇ ਬੱਚੇ ਆ ਛੋਟੇ ਆ, ਉਹਨੂੰ ਫਿਰ ਉਹਨਾਂ ਦੀ ਉਮਰ ਦੇ ਹਿਸਾਬ ਨਾਲ ਅੱਧਾ ਚਮਚਾ ਦਿਓ। ਤੇ fatty liver ਵਾਸਤੇ ਬਹੁਤ ਵਧੀਆ ਚੀਜ਼ ਹੈ ਇਹ, ਜਿਹਨਾਂ ਨੂੰ motapa ਆ ਜਾਂ ਜਿਨ੍ਹਾਂ ਨੂੰ ਭੁੱਖ ਨਹੀਂ ਲੱਗਦੀ ਉਹਨਾਂ ਵਾਸਤੇ, ਜਾਂ ਜਿਨ੍ਹਾਂ ਦੇ ਚਿਹਰੇ 'ਤੇ ਛਾਈਆਂ ਵਾ ਜਾਂ ਕੋਈ ਵੀ ਤਕਲੀਫ ਹੈ, ਬਹੁਤ ਵਧੀਆ ਚੀਜ਼ ਹੈ। ਬਹੁਤ ਸਾਰੇ ਰੋਗਾਂ ਵਾਸਤੇ ਯਾਨੀ ਕਿ ਚੀਜ਼ ਹੈ ਇਹ। ਤੇ ਇਹਨੂੰ ਜ਼ਰੂਰ ਬਣਾਓ, ਹਰੇਕ ਘਰ ਦੇ ਵਿੱਚ ਹੋਣੀ ਜ਼ਰੂਰੀ ਹੈ ਇਹ। ਤੇ ਖਾਇਆ ਕਰੋ, ਜ਼ਰੂਰ ਖਾਇਆ ਕਰੋ। ਧੰਨਵਾਦ ਜੀ। ਲਓ ਜੀ ਮਿੱਤਰੋ, ਗੁੜ ਇਮਲੀ ਦੀ ਚਟਨੀ ਆਪਣੀ ਤਿਆਰ ਆ। ਤੇ ਇਸ ਤਰ੍ਹਾਂ ਆਪਾਂ ਛੋਟੀਆਂ ਬੋਤਲਾਂ 'ਚ ਪਾ ਕੇ ਰੱਖ ਲਈ ਤੇ ਵੱਡੀਆਂ 'ਚ ਵੀ। ਤੇ ਜਿਵੇਂ ਵੀ ਤੁਹਾਨੂੰ ਜਿੰਨੀ ਕੁ ਜ਼ਰੂਰਤ ਆ, ਉਨੀ ਕੁ ਤੁਸੀਂ ਇੱਥੇ ਆ ਕੇ hathur ਪਿੰਡ ਲਿਜਾ ਵੀ ਸਕਦੇ ਹੋ। ਤੇ ਹੋਰ ਆਪਣੇ ਕੋਲੇ ਦਾਲਾਂ ਹੈਗੀਆਂ, ਚਰੈਤਾ ਪਿਆ ਵਾ, ਚਰੈਤਾ ਤੁਸੀਂ ਮੰਗਾ ਵੀ ਸਕਦੇ ਹੋ ਔਨਲਾਈਨ ਤੇ ਇੱਥੇ ਆ ਕੇ ਵੀ ਲਿਜਾ ਸਕਦੇ ਹੋ। ਦਾਲਾਂ, ਕਾਲੇ ਛੋਲੇ ਤੇ ਰਾਜਸਥਾਨੀ ਦਾਲਾਂ ਸਾਰੀਆਂ। ਤੇ ਨਾਲ ਹੈਗਾ ਆਪਣੇ ਕੋਲੇ ਬਦਾਮ ਦਾ ਤੇਲ ਤੇ ਐਪਲ ਜੂਸ ਵੀ ਪਿਆ ਆਪਣੇ ਕੋਲੇ, ਤੇ ਨਾਲ ਆਪਣੇ ਕੋਲੇ ਪਿਆ ਵਾ ਨਾਰੀਅਲ ਦਾ ਤੇਲ। ਤੇ ਜੇ ਕਿਸੇ ਵੀਰ ਨੇ ਆ ਕੇ hathur ਦੁਕਾਨ ਤੇ ਆ ਕੇ ਆਪਣੇ ਤੋਂ ਸਮਾਨ ਇਹ ਲਿਜਾ ਵੀ ਸਕਦੇ ਹੋ, ਖਾਸ ਕਰਕੇ ਗੁੜ ਇਮਲੀ ਦੀ ਚਟਨੀ। ਜਿਹੜੇ ਵੀਰ ਦੇਖਦੇ ਆ ਵੀਡੀਓ ਪਿੰਡ ਦੇ, hathur ਦੇ ਜਾਂ ਨੇੜੇ ਤੇੜੇ ਵਾਲੇ, ਜੇ ਘਰੇ ਬਣਾਉਣੀ ਆ ਤੁਹਾਨੂੰ ਸਾਰਾ ਤਰੀਕਾ ਦੱਸਤਾ ਆਪਾਂ, ਤੇ ਜੇ ਨਹੀਂ ਘਰੇ ਬਣਾਈ ਜਾਂਦੀ ਤਾਂ ਇੱਥੋਂ ਆ ਕੇ ਤੁਸੀਂ ਖਰੀਦ ਕੇ ਵੀ ਲਿਜਾ ਸਕਦੇ ਹੋ। ਤੇ ਆਪਣੀ ਦੁਕਾਨ ਆ ਇਹ ਐਸਾ ਰਾਮੇ ਦੇ ਰਾਹ ਦੇ ਕੋਲੇ, ਪਿੰਡ hathur. ਇੱਧਰ ਰਾਮੇ ਦਾ ਰਾਹ ਵਾ ਤੇ ਨਾਲ ਇੱਧਰ ਹੈਗਾ ਵਾ ਦੀਪੇ ਦੀ ਦੁਕਾਨ ਮੋਬਾਈਲਾਂ ਵਾਲੇ ਦੀ, ਤੇ ਨਾਲ JD electronics ਦੀ ਦੁਕਾਨ ਆ ਵੱਡੀ ਆ। JD electronics ਦੀ ਦੁਕਾਨ ਦੇ ਨਾਲ ਆਪਣੀ ਛੋਟੀ ਜਿਹੀ ਦੁਕਾਨ ਆ, ਹਜੇ ਸਟੋਰ ਆਪਾਂ ਸ਼ੁਰੂ ਕੀਤਾ ਹਜੇ। ਤੇ ਇੱਥੋਂ ਆ ਕੇ ਵੀ ਤੁਸੀਂ ਨਾਰੀਅਲ ਦਾ ਤੇਲ, ਬਦਾਮ ਤੇਲ, ਐਪਲ ਜੂਸ, ਦਾਲਾਂ, ਚਰੈਤਾ ਤੇ ਗੁੜ ਇਮਲੀ ਦੀ ਚਟਨੀ ਜਿਹੜੀ ਇੱਥੋਂ ਆ ਕੇ ਵੀ ਖਰੀਦ ਕੇ ਲਿਜਾ ਸਕਦੇ ਹੋ। ਧੰਨਵਾਦ ਜੀ।